ਗੁਰਮੁਖ ਪਿਆਰਿਓ, ਜਿਹੜੇ ਦੂਜਿਆਂ ਤੇ ਗੁੱਸਾ ਕੱਢਦੇ ਆ ਤੇ ਉਹਨਾਂ ਨੂੰ ਗਾਲਾਂ ਵੀ ਕੱਢਦੇ ਆ, ਤਾਂ ਇਹੋ ਜਿਹੇ ਲੋਕਾਂ ਨੂੰ ਕਿਹੜੀ ਜੂਨ ਮਿਲਦੀ ਹੈ? ਤੇ ਗਾਲਾਂ ਕੱਢਣ ਵਾਲਿਆਂ ਬਾਰੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕੀ ਬਚਨ ਕਹੇ ਹਨ ਜੀ? ਆਓ ਸੌ ਸਾਖੀ ਦੇ ਵਿੱਚੋਂ ਪਾਵਨ ਵਿਚਾਰ ਆਪਾਂ ਸਰਵਣ ਕਰਦੇ ਹਾਂ ਜੀ। ਗੁਰਮੁਖ ਪਿਆਰਿਓ, ਇੱਕ ਦਿਨ ਦਸਵੇਂ ਪਾਤਸ਼ਾਹ ਜੀ ਦੇ ਪਾਸ ਆ ਕੇ ਕਿਸੇ ਸਿੱਖ ਨੇ ਬੇਨਤੀ ਕੀਤੀ, ਮਹਾਰਾਜ, ਕਿ ਸਾਡੇ ਪਿੰਡ ਦੇ ਵਿੱਚ ਇੱਕ ਬਜ਼ੁਰਗ ਰਹਿੰਦਾ ਹੈ ਜੋ ਬਹੁਤ ਜ਼ਿਆਦਾ ਗਾਲਾਂ ਕੱਢਦਾ ਹੈ, ਗੁੱਸੇ ਦੇ ਵਿੱਚ ਆ ਕੇ ਲੋਕਾਂ ਨੂੰ ਮੰਦੇ ਸ਼ਬਦ ਆਖਦਾ, ਫਿੱਕੇ ਕੌੜੇ ਬਚਨ ਆਖਦਾ ਹੈ। ਉਦੋਂ ਫਿਰ ਕਲਗੀਧਰ ਪਾਤਸ਼ਾਹ ਜੀ ਮਹਾਰਾਜ ਨੇ ਆਖਿਆ ਸੀ ਕਿ ਕਰਤਾਰਪੁਰ ਸਾਹਿਬ ਦੇ ਵਿੱਚ ਵੀ ਇੱਦਾਂ ਹੀ ਹੋਇਆ ਸੀ, ਜਦੋਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀਵਾਨ ਵਿੱਚ ਬੈਠੇ ਸੀ, ਉਦੋਂ ਕੁਝ ਸਿੱਖਾਂ ਨੇ ਆ ਕੇ ਮਹਾਰਾਜ ਦੇ ਦਰਸ਼ਨ ਕੀਤੇ ਤੇ ਆਖਿਆ ਸੀ, ਇੱਥੇ ਇੱਕ ਜ਼ਿਮੀਂਦਾਰ ਹੈ ਜੋ ਸਿੱਖਾਂ ਨੂੰ ਫਿੱਕੇ ਬਚਨ ਬੋਲ ਰਿਹਾ ਸੀ ਕਿ ਤੁਸੀਂ ਮੇਰੀ ਖੇਤੀ ਵਿੱਚੋਂ ਲੰਘ ਜਾਂਦੇ ਹੋ, ਮੇਰੀ ਖੇਤੀ ਉਜਾੜ ਦਿੰਦੇ ਹੋ, ਤੇ ਸਿੱਖਾਂ ਨੂੰ ਗਾਲਾਂ ਕੱਢਦਾ ਸੀ ਤੇ ਗਾਲ ਉਹਦੀ ਮੂੰਹ ਤੇ ਜ਼ੁਬਾਨ ਤੇ ਚੜ੍ਹੀ ਹੋਈ ਸੀ। ਜਿਵੇਂ ਅੱਜ ਵੀ ਕਈ ਲੋਕ ਇਹੋ ਜਿਹੇ ਆ ਜਿਹੜੇ ਗੱਲ-ਗੱਲ ਦੇ ਨਾਲ ਗਾਲ ਕੱਢਦੇ ਆ, ਤੁਸੀਂ ਵੇਖਿਆ ਹੋਣਾ ਪਿੰਡਾਂ ਦੇ ਵਿੱਚ ਵੀ, ਇਹ ਸ਼ਹਿਰਾਂ ਦੇ ਵਿੱਚ ਵੀ। ਤੇ ਇੱਕ ਦਿਨ ਤਾਂ ਇੱਦਾਂ ਹੋ ਗਿਆ ਸੀ ਸੰਗਤ ਜੀ, ਉਹ ਜਿਹੜਾ ਜ਼ਿਮੀਂਦਾਰ ਸਿੱਖਾਂ ਨੂੰ ਗਾਲਾਂ ਕੱਢਦਾ ਸੀ, ਇੱਕ ਦਿਨ ਗੁੱਸੇ 'ਚ ਗਾਲਾਂ ਕੱਢਦਾ ਕੱਢਦਾ ਜਿੱਥੇ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਸਜੇ ਆ, ਉੱਥੇ ਆ ਗਿਆ ਸੀ ਦੀਵਾਨ ਵਿੱਚ ਤੇ ਸਤਿਗੁਰੂ ਜੀ ਨੂੰ ਕਹਿ ਦਿੱਤਾ ਸੀ, ਤੁਹਾਡੇ ਸਿੱਖ ਮੇਰੇ ਖੇਤ ਵਿੱਚੋਂ ਲੰਘਦੇ ਆ, ਮੇਰੀ ਫਸਲ ਦਾ ਨੁਕਸਾਨ ਕਰ ਦਿੰਦੇ ਆ, ਇਸ ਕਰਕੇ ਮੈਂ ਇਹਨਾਂ ਨੂੰ ਗਾਲਾਂ ਕੱਢਦਾ। ਤੇ ਮਹਾਰਾਜ ਨੇ ਬੜੇ ਪਿਆਰ ਨਾਲ ਬੈਠ ਕੇ ਉਹਨੂੰ ਸਮਝਾਇਆ ਸੀ, ਭਾਈ ਕਦੇ ਵੀ ਇਨਸਾਨ ਨੂੰ ਰੁੱਖਾ ਨਹੀਂ ਬੋਲਣਾ ਚਾਹੀਦਾ, ਗਾਲਾਂ ਨਹੀਂ ਕੱਢਣੀਆਂ ਚਾਹੀਦੀਆਂ। ਜਿਹੜੇ ਲੋਕ ਰੁੱਖੇ ਬਚਨ ਬੋਲਦੇ ਆ, ਉਹਨਾਂ ਦਾ ਤਨ ਵੀ ਉਹਨਾਂ ਦਾ ਮਨ ਵੀ ਦੋਵੇਂ ਰੁੱਖੇ ਹੋ ਜਾਂਦੇ ਆ, ਭਾਵ ਬੰਦੇ ਅੰਦਰੋਂ ਪ੍ਰੇਮ ਉੱਡ ਜਾਂਦਾ ਹੈ, ਫਿਰ ਉਹਨੂੰ ਆਦਤ ਬਣ ਜਾਂਦੀ ਆ। ਸੰਗਤ ਜੀ, ਕੋਈ ਵੀ ਦੇਖੋ ਗੱਲ ਆ ਨਾ ਜ਼ਿੰਦਗੀ ਵਿੱਚ ਆਪਾਂ ਵਾਰ-ਵਾਰ ਕਰਦੇ ਹਾਂ ਤੇ ਮਨੋਵਿਗਿਆਨ ਕਹਿੰਦਾ ਵੀ ਚਾਲੀ ਦਿਨ ਆਪਾਂ ਕਿਸੇ ਕੰਮ ਨੂੰ ਲਗਾਤਾਰ ਕਰੀ ਚੱਲੀਏ, ਉਹ ਬੰਦੇ ਦੀ ਆਦਤ ਪੱਕ ਜਾਂਦੀ ਆ। ਤੁਸੀਂ ਸੁਣਿਆ ਹੋਣਾ ਕਈ ਲੋਕਾਂ ਤੋਂ, ਉਹ ਕਹਿੰਦੇ ਆ ਅਸੀਂ ਗਾਲ ਜਿਹੜੇ ਆ ਕੱਢਦੇ ਨਹੀਂ, ਆਪੇ ਮੂੰਹ ਚੋਂ ਨਿਕਲ ਜਾਂਦੀ ਆ। ਮੂੰਹ ਚੋਂ ਇਸ ਕਰਕੇ ਨਿਕਲਦੀ ਆ ਕਿਉਂਕਿ ਉਹਨਾਂ ਨੇ ਪਹਿਲੀ ਵਾਰ ਮੂੰਹ ਵਿੱਚੋਂ ਉਹਨੂੰ ਕੱਢਿਆ ਹੋਇਆ ਹੈ। ਇਸੇ ਕਰਕੇ ਪਾਤਸ਼ਾਹ ਜੀ ਨੇ ਬਚਨ ਕੀਤੇ, ਨਾਨਕ ਫਿੱਕੈ ਬੋਲਿਐ ਤਨ ਮਨ ਫਿੱਕਾ ਹੋਏ। ਰੁੱਖਾ ਬੋਲਣ ਨਾਲ ਆਤਮਾ ਤੇ ਦੇਹ ਦੋਵੇਂ ਮੰਦੇ ਹੋ ਜਾਂਦੇ ਆ। ਫਿੱਕੋ ਫਿੱਕਾ ਸੱਦੀਐ ਫਿੱਕੇ ਫਿੱਕੀ ਸੋਏ। ਰੁੱਖਾ ਬੋਲਣ ਵਾਲਾ ਲੋਕਾਂ ਵਿੱਚ ਰੁੱਖਾ ਹੀ ਮਸ਼ਹੂਰ ਹੋ ਜਾਂਦਾ। ਦੇਖੋ ਤੁਸੀਂ, ਆਪਾਂ ਨੂੰ ਪਤਾ ਲੱਗ ਜਾਂਦਾ ਵੀ ਉਹ ਬੰਦਾ ਗਾਲਾਂ ਕੱਢਦਾ, ਤੇ ਮਹਾਰਾਜ ਕਹਿੰਦੇ ਉਹਦੀ ਭਾਈ ਉੱਦਾਂ ਹੀ ਨਾਂ ਉਹਦਾ ਪ੍ਰਚਲਿਤ ਹੋ ਜਾਂਦਾ ਗਾਲਾਂ ਕੱਢਣ ਵਾਲਾ, ਵੀ ਉਹਨੇ ਤਾਂ ਗਾਲ ਹੀ ਕੱਢਣੀ ਆ।
ਤੇ ਜਿੱਥੇ ਵੀ ਲੋਕ ਜਾਂਦੇ ਆ ਉਹਨੂੰ ਰੁੱਖੇ ਬਚਨਾਂ ਨਾਲ ਹੀ ਯਾਦ ਕਰਦੇ ਆ। ਇਸ ਕਰਕੇ ਫਿੱਕਾ ਦਰਗਹਿ ਸੱਟੀਐ ਮੁੰਹ ਥੁੱਕਾਂ ਫਿੱਕੇ ਪਾਏ, ਫਿੱਕਾ ਮੂਰਖ ਆਖੀਐ ਪਾਣਾ ਲਹੈ ਸਜਾਏ। ਹੁਣ ਇਹ ਫਿੱਕਾ ਬੋਲਣ ਵਾਲੇ ਨੂੰ, ਗਾਲਾਂ ਕੱਢਣ ਵਾਲੇ ਨੂੰ ਜੂਨ ਕਿਹੜੀ ਮਿਲਦੀ ਆ? ਦੇਖੋ, ਰੱਬ ਦੀ ਦਰਗਾਹ ਵਿੱਚ ਉਹ ਰੱਦਿਆ ਜਾਂਦਾ, ਉਹਦੇ ਮੂੰਹ 'ਤੇ ਲਾਹਨਤ ਰੂਪੀ ਥੁੱਕਾਂ ਪੈਂਦੀਆਂ ਨੇ, ਫਿਟਕਾਰਾਂ ਪੈਂਦੀਆਂ ਨੇ। ਤੇ ਪ੍ਰੇਮ ਹੀਣੇ ਰੁੱਖੇ ਮਨੁੱਖ ਨੂੰ ਮੂਰਖ ਹੀ ਕਹਿਣਾ ਚਾਹੀਦਾ। ਪ੍ਰੇਮ ਤੋਂ ਸੱਖਣੇ ਨੂੰ ਜਮਾਂ ਦੀ ਮਾਰ ਪੈਂਦੀ ਆ। ਇਹ ਫਿੱਕਾ ਮੂਰਖ ਆਖੀਐ ਪਾਣਾ ਲਹੈ ਸਜਾਏ। ਪਾਣਾ ਹੁੰਦਾ ਸੰਗਤ ਜੀ ਜੁੱਤੀਆਂ, ਤਾਂ ਇਹੋ ਜਿਹੇ ਬੰਦੇ ਨੂੰ ਦੰਡ ਮਿਲਦਾ, ਜਮਾਂ ਦੀ ਮਾਰ ਪੈਂਦੀ ਆ। ਜੰਮਣ ਮਰਨ ਦਾ ਗੇੜ ਮੁੱਕਦਾ ਹੀ ਨਹੀਂ, ਵਾਰ-ਵਾਰ ਸੰਗਤ ਜੀ ਉਹ ਇੱਥੇ ਭਟਕਦਾ ਹੈ। ਤੇ ਅੰਦਰੋਂ ਝੂਠੇ ਪੈਜ ਬਾਹਰ ਦੁਨੀਆ ਅੰਦਰ ਫੈਲ। ਜਿਹੜੇ ਬੰਦੇ ਮਨੋਂ ਤਾਂ ਝੂਠੇ ਆ ਪਰ ਬਾਹਰੋਂ ਕਹਿੰਦੇ ਆ ਸਾਡੀ ਇੱਜ਼ਤ ਬਣ ਜੇ, ਦਿਖਾਵਾ ਕਰਦੇ ਆ, ਇਹੋ ਜਿਹੇ ਲੋਕ ਭਾਵੇਂ ਅਠਾਹਠ ਤੀਰਥਾਂ 'ਤੇ ਜਾ ਕੇ ਨਹਾ ਲੈਣ, ਇਹਨਾਂ ਦੀ ਮੈਲ ਨਹੀਂ ਕਦੇ ਉਤਰ ਸਕਦੀ। ਤਾਂ ਸੰਗਤ ਜੀ, ਜਿਤ ਬੋਲਿਆ ਪਤ ਪਾਈਐ ਸੋ ਬੋਲਿਆ ਪ੍ਰਵਾਨ। ਉਹੀ ਬੋਲ ਬੋਲਿਆ ਹੋਇਆ ਸੁਚੱਜਾ ਜਿਹਦੇ ਬੋਲਣ ਨਾਲ ਰੱਬ ਦੀ ਦਰਗਾਹ 'ਚ ਬੰਦੇ ਨੂੰ ਆਦਰ ਮਿਲਦਾ। ਇਹ ਦੁਨੀਆ ਦੇ ਲੋਕ ਇਹੋ ਜਿਹੇ ਆ ਜਿਹੜੇ ਪਾਪ ਕਰਦੇ ਆ, ਤੇ ਜੀਭ ਜਿਹੜੀ ਆ ਸਭ ਤੋਂ ਵੱਧ ਪਾਪ ਕਮਾਉਂਦੀ ਆ ਸੰਗਤ ਜੀ। ਝੂਠ ਬੋਲਦੀ ਆ, ਕੂੜ ਬੋਲਦੀ ਆ, ਬੇਵਜ੍ਹਾ ਬੋਲਦੀ ਆ, ਮਿੱਥਿਆ ਬੋਲਦੀ ਆ। ਇਸ ਕਰਕੇ ਜੀਭ ਦੇ ਕਿੰਨੇ ਪਾਪ ਆ। ਕੁਝ ਲੋਕ ਆ ਜਿਹੜੇ ਗਾਲਾਂ ਕੱਢਦੇ ਆ, ਆਪਣਾ ਜੀਵਨ ਬਰਬਾਦ ਕਰ ਲੈਂਦੇ ਆ। ਇਸ ਕਰਕੇ ਤਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਤੇ ਭਗਤ ਸਾਹਿਬਾਨ ਜੀ ਕਹਿੰਦੇ ਆ, ਜੇ ਤਉ ਪ੍ਰਿਆ ਦੀ ਸਿੱਕ ਹਿਆਓ ਨਾ ਠਾਹੇ ਕਹੀ ਦਾ। ਭਗਤ ਫਰੀਦ ਜੀ ਕਹਿੰਦੇ ਐ ਬੰਦਿਆ, ਜੇ ਤੂੰ ਚਾਹੁੰਦਾ ਹੈ ਰੱਬ ਦੀ ਪ੍ਰਾਪਤੀ ਕਰਨਾ ਤਾਂ ਭੁੱਲ ਕੇ ਵੀ ਕਦੇ ਆਪਣੀ ਜੀਭ ਦੇ ਵਿੱਚੋਂ ਕੋਈ ਇਹੋ ਜਿਹਾ ਬੋਲ ਨਾ ਬੋਲੀਂ ਕਿ ਸਾਹਮਣੇ ਵਾਲੇ ਦਾ ਦਿਲ ਦੁਖੀ ਹੋ ਜੇ। ਜੇ ਤੂੰ ਇਸ ਤਰ੍ਹਾਂ ਕਰ ਦਿੱਤਾ ਫਿਰ ਤੈਨੂੰ ਰੱਬ ਦੀ ਪ੍ਰਾਪਤੀ ਨਹੀਂ ਹੋਵੇਗੀ। ਇਹ ਸਾਚ ਕਹੋ ਸੁਨ ਲੇਹੋ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਪਰਮਾਤਮਾ ਪ੍ਰੇਮ ਹੈ ਤੇ ਜੋ ਪ੍ਰੇਮ ਵਿੱਚ ਡੁੱਬਾ ਹੋਇਆ ਉਹ ਪਰਮਾਤਮਾ ਵਿੱਚ ਸਮਾਇਆ ਹੋਇਆ ਹੈ ਤੇ ਪਰਮਾਤਮਾ ਉਹਦੇ 'ਚ ਸਮਾਇਆ ਹੋਇਆ ਹੈ। ਤਾਂ ਉਹ ਤਾਂ ਫਿਰ ਭਾਈ ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਇਹ ਅਵਸਥਾ ਬਣ ਜਾਂਦੀ ਭਾਈ ਕਨ੍ਹਈਆ ਜੀ ਵਾਲੀ। ਫਿਰ ਉਹ ਕਿਵੇਂ ਕਿਸੇ ਨੂੰ ਕੌੜੇ ਬਚਨ ਕਹਿ ਸਕਦਾ ਹੈ? ਇਸ ਕਰਕੇ ਦੁਨੀਆ ਦੇ ਜਿਹੜੇ ਲੋਕ ਆ ਉਹ ਇੱਕ ਦੂਜੇ ਨੂੰ ਗਾਲਾਂ ਕੱਢਦੇ ਆ। ਇਹੀ ਤਾਂ ਕਲਯੁੱਗ ਦਾ ਪ੍ਰਭਾਵ ਹੈ ਕਿ ਉਹਨਾਂ ਦੀ ਬੋਲੀ, ਉਹਨਾਂ ਦੇ ਮਨ ਦੇ ਖਿਆਲ, ਉਹਨਾਂ ਦੇ ਫੁਰਨੇ ਮੈਲੇ ਹੋ ਚੁੱਕੇ ਆ। ਜੋ ਬੰਦਾ ਸੋਚੇਗਾ ਉਹ ਕਰੇਗਾ।
ਗਾਲ ਕੱਢਣ ਵਾਲੇ ਪਹਿਲਾਂ ਪਹਿਲਾਂ ਫੁਰਨਾ ਬਣਦਾ, ਫੇਰ ਹੀ ਗਾਲ ਕੱਢਦੇ ਆ। ਇਸ ਕਰਕੇ ਭਾਈ ਇਹ ਜੇ ਤੁਹਾਨੂੰ ਆਦਤ ਹੈ ਗਾਲਾਂ ਕੱਢਣ ਦੀ, ਇਹਦੇ ਵਿੱਚ ਆਪ ਜੀ ਨੂੰ ਸੁਧਾਰ ਕਰਨਾ ਚਾਹੀਦਾ, ਕਿਉਂਕਿ ਇਹੋ ਜਿਹੇ ਬੰਦੇ ਨੂੰ ਦਰਗਾਹ ਦੇ ਵਿੱਚ ਬੜੀਆਂ ਲਾਹਨਤਾਂ ਵੀ ਪੈਂਦੀਆਂ ਨੇ ਅਤੇ ਬੰਦਾ ਇਹੋ ਜਿਹੇ ਚੁਰਾਸੀ ਦੇ ਚੱਕਰ 'ਚ ਪੈਂਦਾ, ਮੁੜ ਕੇ ਨਿਕਲ ਨਹੀਂ ਹੁੰਦਾ। ਗੁਰੂ ਅਰਜਨ ਦੇਵ ਜੀ ਪਾਤਸ਼ਾਹ ਜੀ ਕੀ ਕਹਿੰਦੇ? ਕਈ ਜਨਮ ਭਏ ਕੀਟ ਪਤੰਗਾ। ਭਾਈ ਤੂੰ ਅਨੇਕਾਂ ਜਨਮਾਂ 'ਚ ਕੀੜੇ ਪਤੰਗੇ ਬਣਦਾ ਰਿਹਾ, ਅਨੇਕਾਂ ਜਨਮਾਂ 'ਚ ਤੂੰ ਹਾਥੀ ਮੱਛੀ ਹਿਰਨ ਬਣਿਆ। ਕਈ ਜਨਮ ਗਜ ਮੀਨ ਕਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਅਨੇਕਾਂ ਜੂਨਾਂ ਵਿੱਚ ਤੂੰ ਪੰਛੀ ਤੇ ਸੱਪ ਬਣਿਆ। ਕਈ ਜਨਮ ਹੈਵਰ ਬਿਰਖ ਜੋਇਓ, ਤਾਂ ਕਈ ਜੂਨਾਂ ਅੰਦਰ ਤੂੰ ਘੋੜਾ ਤੇ ਬਲਦ ਬਣ ਕੇ ਜੋਤਿਆ ਗਿਆ। ਤੇ ਆਹ ਤੈਨੂੰ ਦੇਹ ਮਿਲੀ ਆ, ਗਾਲਾਂ ਕੱਢਣ ਨੂੰ ਨਹੀਂ ਮਿਲੀ। ਮਿਲ ਜਗਦੀਸ਼ ਮਿਲਣ ਕੀ ਬਰੀਆ, ਰੱਬ ਦੇ ਮਿਲਾਪ ਵਾਸਤੇ ਮਿਲੀ ਆ। ਚਿਰੰਕਾਲ ਏ ਦੇਹ ਸੰਜਰੀਆ, ਚਿਰਾਂ ਪਿੱਛੋਂ ਤੈਨੂੰ ਇਹ ਸਰੀਰ ਮਿਲਿਆ, ਐਵੇਂ ਨਾ ਇਹਨੂੰ ਅਜਾਈਂ ਗਵਾ। ਇਹ ਰਸਨਾ ਜਪਤੀ ਤੂੰ ਹੀ ਤੂੰ ਹੀ, ਇਹ ਜੀਭ ਦੇ ਨਾਲ ਗਾਲਾਂ ਨਾ ਕੱਢ, ਉਹ ਮਾਲਕ ਦਾ ਨਾਮ ਜਪ। ਇਸ ਕਰਕੇ ਭਾਈ ਇਹ ਸਿੱਖਿਆ ਮਿਲੀ ਆ। ਕਈ ਜਨਮ ਗਰਭ ਹਿਰ ਖਰਿਆ, ਅਨੇਕਾਂ ਜੂਨਾਂ ਦੇ ਵਿੱਚ ਬੰਦਾ ਮਾਂ ਦੇ ਗਰਭ ਵਿੱਚ ਛਣਦਾ ਰਿਹਾ, ਅਨੇਕਾਂ ਜਨਮਾਂ ਵਿੱਚ, ਇੱਕ ਨਹੀਂ ਲੱਖ ਚੌਰਾਸੀ ਜੂਨ ਭਰਮਾਇਆ, ਚੁਰਾਸੀ ਲੱਖ ਜੂਨਾਂ ਵਿੱਚ ਬੰਦਾ ਜਿਹੜਾ ਭਟਕ ਰਿਹਾ ਹੈ। ਤੇ ਜੇ ਭਟਕਦੇ ਭਟਕਦੇ ਨੂੰ ਇਹ ਮਨੁੱਖਾ ਜਨਮ ਮਿਲ ਗਿਆ, ਇਸ ਦੇਹੀ ਕੋ ਸਿਮਰੈ ਦੇਵ, ਜਿਹਨੂੰ ਦੇਵਤੇ ਵੀ ਲੋਚਦੇ ਆ, ਦੇਵਤੇ ਵੀ ਤਾਂਘਦੇ ਆ ਕਿ ਸਾਨੂੰ ਮਿਲ ਜੇ, ਉਹ ਬੰਦੇ ਨੂੰ ਮਿਲੀ ਪਰ ਇਹਨੇ ਕਦਰ ਨਹੀਂ ਜਾਣੀ। ਇਸ ਕਰਕੇ ਗੁਰਮੁਖੋ, ਇਹ ਜਿਹੜੇ ਬੰਦੇ ਦੇ ਜਿਹੋ ਜਿਹੇ ਕਰਮ ਹੁੰਦੇ ਆ, ਫਿਰ ਪਰਮਾਤਮਾ ਕਹਿੰਦਾ ਕਰਮ ਤੇਰੇ ਬੜੇ ਮੈਲੇ ਆ, ਚੋਲਾ ਤੈਨੂੰ ਮਨੁੱਖ ਦਾ ਦਿੱਤਾ ਸੀ, ਹੁਣ ਤੂੰ ਉਸੇ ਹੀ ਚੋਲੇ ਵਿੱਚ ਤੈਨੂੰ ਉਹੋ ਜਿਹਾ ਹੀ ਸਰੀਰ ਦੇਵਾਂਗੇ ਜਿਹੋ ਜਿਹੇ ਤੇਰੇ ਕਰਮ ਆ। ਕਾਂ ਦੀ ਬੋਲੀ ਬੜੀ ਰੁੱਖੀ ਹੁੰਦੀ ਆ ਸੰਗਤ ਜੀ, ਫਿਰ ਇਹੋ ਜਿਹੀ ਟੇਢੀ ਜੂਨ ਜਾਂ ਹੋਰ ਵੀ ਅਨੇਕਾਂ ਤਰ੍ਹਾਂ ਦੀਆਂ ਜੂਨਾਂ ਨੂੰ ਮਿਲ ਜਾਂਦੀਆਂ ਨੇ, ਜੋ ਮਹਾਰਾਜ ਜੀ ਨੇ ਜਿਨ੍ਹਾਂ ਦਾ ਜ਼ਿਕਰ ਕੀਤਾ ਹੈ। ਇਸ ਤਰ੍ਹਾਂ ਦਸਮ ਗ੍ਰੰਥ ਸਾਹਿਬ ਦੇ ਵਿੱਚ ਸੌ ਸਾਖੀ ਦੇ ਵਿੱਚ ਬਹੁਤ ਵਾਰ ਜ਼ਿਕਰ ਆਉਂਦਾ, ਜਿੱਥੇ ਮਹਾਰਾਜ ਕੂੜ ਬੋਲਣ ਤੋਂ, ਫਿੱਕਾ ਬੋਲਣ ਤੋਂ, ਗਾਲਾਂ ਕੱਢਣ ਤੋਂ ਸਾਨੂੰ ਰੋਕਦੇ ਆ।